ਜੀ। ਤੇ ਪਾਠ ਚੌਥਾ ਸ਼ੁਰੂ ਕਰਦੇ ਹਾਂ ਜੀ, ਰੇਲ ਦੀ ਖੇਡ। ਕਿੰਨੀ ਸੋਹਣੀ ਇਹ ਖੇਡ, ਸਭ ਬੱਚੇ ਬਣ ਜਾਓ ਰੇਲ। ਸਭ ਤੋਂ ਅੱਗੇ ਵਾਲਾ ਇੰਜਣ, ਇਸ ਦੇ ਪਿੱਛੇ ਲੱਗਦੇ ਜਾਓ। ਰਾਹ ਵਿੱਚ ਜੋ ਵੀ ਮਿਲਦਾ ਜਾਵੇ, ਉਸ ਨੂੰ ਆਪਣੇ ਨਾਲ ਰਲਾਓ। ਅੱਗੇ ਵਧਦੀ ਜਾਂਦੀ ਰੇਲ ਕਰਦੀ ਜਾਵੇ ਛੁਕ ਛੁਕ ਛੁਕ। ਜਦ ਕੋਈ ਸਟੇਸ਼ਨ ਆ ਜਾਵੇ, ਸੀਟੀ ਵਜਾ ਕਹੇ ਰੁਕ ਰੁਕ ਰੁਕ। ਕੋਈ ਚੜ੍ਹਦਾ, ਕੋਈ ਉਤਰਦਾ, ਹਰ ਸਟੇਸ਼ਨ 'ਤੇ ਭੀੜ ਹੈ ਭਾਰੀ। ਮੰਜ਼ਿਲ ਬੱਸ ਆਉਣ ਵਾਲੀ ਹੈ, ਹੁਣ ਨਾ ਚੜ੍ਹੇ ਕੋਈ ਵੀ ਸਵਾਰੀ। ਅੰਤਿਮ ਸਟੇਸ਼ਨ ਆ ਗਿਆ, ਰੁਕ ਗਈ ਹੈ ਰੇਲ। ਸਾਰੇ ਬੱਚੇ ਘਰਾਂ ਨੂੰ ਜਾਓ, ਖਤਮ ਹੋ ਗਈ ਹੈ ਖੇਡ। ਇਹ ਸੀ ਜੀ ਸਾਡੀ ਅੱਜ ਦਾ ਪਾਠ ਚਾਰ, ਰੇਲ ਦੀ ਖੇਡ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।